ਓ ਵੋਟਾਂ ਦੇ ਦਿਨ ਆ ਗਏ ਨੇੜੇ, ਖੜਨਗੇ ਪਤਾ ਨਹੀਂ ਕਿਹੜੇ ਕਿਹੜੇ। ਪੰਚ ਸਰਪੰਚ ਲਾਗੇ ਦੇਣ ਘਰਾਂ ਦੇ ਵਿੱਚ ਗੇੜੇ, ਤੁਹਾਡੇ ਪੈਰੀਂ ਹੱਥ ਲਾਉਣਗੇ। ਵੋਟਾਂ ਸੋਚ ਸਮਝ ਕੇ ਪਾਇਓ, 5 ਸਾਲ ਮੁੜ ਕੇ ਕਦੋਂ ਆਉਣਗੇ। ਉਹ ਜ਼ੋਰ ਲਾਉਂਦੇ ਨੇ ਸਾਰੇ, ਨਾਲੇ ਤੁਹਾਨੂੰ ਪਿਆਉਣਗੇ ਦਾਰੂ, ਨਾਲੇ ਵੰਡਣਗੇ ਖਾਰੇ। ਤੁਸੀਂ ਲਿਓ ਪੀ ਕੇ ਨਜ਼ਾਰੇ, ਨਾਲੇ ਤੁਹਾਨੂੰ ਚੀਜ਼ਾਂ ਹੋਰ ਖਵਾਉਣਗੇ। ਵੋਟਾਂ ਸੋਚ ਸਮਝ ਕੇ ਪਾਇਓ, 5 ਸਾਲ ਕਦੋਂ ਆਉਣਗੇ। ਉਹ ਪਿੰਡਾਂ ਦੇ ਵਿੱਚ ਸਰਪੰਚ ਤੇ ਵਾਰਡਾਂ ਵਿੱਚ ਮੈਂਬਰ ਜ਼ੋਰ ਲਾਉਣਗੇ। ਵੋਟਾਂ ਵੀਰੋ ਸੋਚ ਸਮਝ ਕੇ ਪਾਇਓ, 5 ਸਾਲ ਕਦੋਂ ਆਉਣਗੇ, ਯਾਦ ਰੱਖਿਓ। ਵੋਟਾਂ ਆਪਦੀ ਮਰਜ਼ੀ ਦੇ ਨਾਲ ਪਾਇਓ, ਓ ਕਿਸੇ ਦੀ ਝੇਪ ਥੱਲੇ ਨਾ ਆਇਓ। Bhaila_katron ਜਿੱਤੇ ਚਾਹੇ ਹਾਰੇ, ਗੱਲਾਂ ਸੱਚੀਆਂ ਸੁਣਾ ਗਿਆ। ਤੁਸੀਂ ਵੀ ਕਰ ਲਓ ਤਿਆਰੀ, ਵੋਟਾਂ ਦਾ ਦਿਨ ਨੇੜੇ ਆ ਗਿਆ।